ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News zero two eight Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਚਲੋ ਫਿਰ ਅੱਜ ਤੁਹਾਨੂੰ ਲੈ ਚੱਲਦੇ ਹਾਂ ਗਿਆਨਦੀਪ ਪਬਲਿਕ ਸਕੂਲ ਮਹਿਲਾ ਚੌਕ ਦੇ ਵਿਹੜੇ ਵਿੱਚ, ਜਿੱਥੇ ਲੰਘੀ ਪੰਦਰਾਂ ਫਰਵਰੀ ਨੂੰ ਸਕੂਲ ਦੇ ਐਮਡੀ ਸ੍ਰੀ ਕ੍ਰਿਸ਼ਨ ਵਰਮਾ ਜੀ ਅਤੇ ਪ੍ਰਿੰਸੀਪਲ ਮੈਡਮ ਰਜਿੰਦਰ ਕੌਰ ਅਤੇ ਸ- ਸਮੂਹ ਸਟਾਫ ਦੇ ਗਤੀਸ਼ੀਲ ਉਦਮਾਂ ਤੇ ਉਪਰਾਲਿਆਂ ਦੇ ਸਦਕਾ ਸਕੂਲ ਦੇ ਬੱਚਿਆਂ ਦੁਆਰਾ ਇੱਕ ਬਹੁਤ ਹੀ ਸ਼ਾਨਦਾਰ ਚਾਰਟ ਮਾਡਲ ਪ੍ਰਦਰਸ਼ਨੀ ਲਗਾਈ ਗਈ। ਸੋ ਇਸ ਪ੍ਰਦਰਸ਼ਨੀ ਦੀ ਸ਼ੋਭਾ ਵਧਾਉਣ ਲਈ ਅਸਲ 'ਚ ਆਉਣਾ ਤਾਂ ਸਰਦਾਰ ਕੁਲਦੀਪ ਸਿੰਘ ਜੀ, ਡੀਐਸਪੀ ਮਲੇਰਕੋਟਲਾ, ਉਹਨਾਂ ਨੇ ਸੀ, ਪਰ ਡਿਊਟੀ ਦੇ ਰੁਝੇਵਿਆਂ ਕਾਰਨ ਉਹ ਨਹੀਂ ਆ ਸਕੇ। ਉਹਨਾਂ ਦਾ ਫਿਰ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਉਹਨਾਂ ਦੀ ਜਗ੍ਹਾ ਮੁੱਖ ਮਹਿਮਾਨ ਸ੍ਰੀ ਜਸਨਪ੍ਰੀਤ ਸਿੰਘ ਜੀ, M D Urban School of English, ਕਹਿਣ ਦਾ ਮਤਲਬ ਅਰਬਨ ਸਕੂਲ ਆਫ ਇੰਗਲਿਸ਼ ਬਰਨਾਲਾ, ਉਹਨਾਂ ਨੇ ਦਰਸ਼ਨ ਦੇ ਕੇ ਪ੍ਰੋਗਰਾਮ ਦੀ ਸ਼ੋਭਾ ਵਧਾਈ। ਉਹਨਾਂ ਦੇ ਨਾਲ ਐਡਵੋਕੇਟ ਮੈਡਮ ਪ੍ਰਿੰਕਾ ਵਰਮਾ ਅਤੇ ਸਰਦਾਰ ਕੁਲਵੰਤ ਸਿੰਘ ਜੀ, ਜੋ ਕਿ ਜ਼ੋਨ ਪ੍ਰਧਾਨ ਗੁਰੂ ਗੋਬਿੰਦ ਸਿੰਘ ਜੀ ਸਰਕਲ ਸਟੱਡੀ, ਵਿਸ਼ੇਸ਼ ਤੌਰ ਤੇ ਉਹਨਾਂ ਨੇ ਵੀ ਆ ਕੇ ਆਪਣੀ ਵਿਸ਼ੇਸ਼ ਹਾਜ਼ਰੀ ਲਗਵਾਈ। ਸੋ ਇਹ ਦੱਸਦਿਆਂ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ੍ਰੀ ਜਸਨਪ੍ਰੀਤ ਸਿੰਘ ਜੀ ਨੇ ਪੂਰੀਆਂ ਕਲਾਸਾਂ ਦੇ ਬੱਚਿਆਂ ਨੂੰ ਕਾਪੀਆਂ ਦੇ ਸੈੱਟ ਅਤੇ ਸਟੇਸ਼ਨਰੀ ਦਾ ਹੋਰ ਵੀ ਬਹੁਤ ਸਾਰਾ ਸਮਾਨ ਵੰਡ ਕੇ ਉਹਨਾਂ ਦਾ ਹੌਸਲਾ ਵਧਾਇਆ। ਖਾਸ ਇਹ ਰਿਹਾ ਕਿ ਸਕੂਲ ਦੀ ਇੱਕ ਬੱਚੀ ਪ੍ਰਭਜੋਤ ਕੌਰ ਨੇ ਸਟੇਜ ਸੰਚਾਲਕ ਦੀ ਜ਼ਿੰਮੇਵਾਰੀ ਬਾਖੂਬੀ ਨਿਭਾਈ। ਆਏ ਮਹਿਮਾਨਾਂ ਨੇ ਚਾਰਟ ਅਤੇ ਮਾਡਲ ਪ੍ਰਦਰਸ਼ਨੀ ਦੀ ਬਹੁਤ ਹੀ ਜ਼ਿਆਦਾ ਸ਼ਲਾਘਾ ਕੀਤੀ। ਚਲੋ ਫਿਰ ਬਿਨਾਂ ਦੇਰ ਕੀਤੇ ਆਪਾਂ ਵੀ ਆਪਣੀ ਹਾਜ਼ਰੀ ਲਗਵਾਈਏ ਇਸ ਸ਼ਾਨਦਾਰ ਪ੍ਰੋਗਰਾਮ ਦੇ ਵਿੱਚ।
ਆਓ ਸਭ ਤੋਂ ਪਹਿਲਾਂ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪਾਠਸ਼ਾਲਾ ਸਾਡੀ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੀ ਪਾਠਸ਼ਾਲਾ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। Myself Prabhjot Kaur from tenth class. ਸਭ ਤੋਂ ਪਹਿਲਾਂ ਮੈਂ ਸਾਡੇ ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਇਸ ਮੌਕੇ ਉੱਪਰ ਮੈਨੂੰ ਸਟੇਜ ਸੰਭਾਲਣ ਦਾ ਅਵਸਰ ਪ੍ਰਦਾਨ ਕੀਤਾ ਹੈ। ਮੈਂ ਸਾਡੇ ਪ੍ਰਿੰਸੀਪਲ ਸਰ, ਪ੍ਰਿੰਸੀਪਲ ਮੈਡਮ, ਸਮੂਹ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਇੱਥੇ ਪਹੁੰਚੇ ਸਾਡੇ ਮੁੱਖ ਮਹਿਮਾਨ ਸਰਦਾਰ ਜਸ਼ਨਪ੍ਰੀਤ ਸਿੰਘ ਜੀ, Director Urban State Urban School of English, ਸਰਦਾਰ ਕੁਲਵੰਤ ਸਿੰਘ ਜੀ, ਮੈਡਮ ਐਡਵੋਕੇਟ ਪ੍ਰਿਯੰਕਾ ਵਰਮਾ ਜੀ ਅਤੇ ਵਿਦਿਆਰਥੀਆਂ ਦੇ ਸਤਿਕਾਰਯੋਗ ਮਾਪਿਆਂ ਨੂੰ ਜੀ ਆਇਆਂ ਆਖਦੀ ਹਾਂ ਅਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸੱਦੇ ਉੱਤੇ ਇੱਥੇ ਪਹੁੰਚੇ ਹਨ। ਮੈਂ ਤੁਹਾਨੂੰ ਬੱਚਿਆਂ ਵੱਲੋਂ ਲਗਾਈ ਗਈ ਇਸ ਚਾਰਟ ਅਤੇ ਮਾਡਲਾਂ ਦੀ ਪ੍ਰਦਰਸ਼ਨੀ ਬਾਰੇ ਦੱਸਣਾ ਚਾਹਾਂਗੀ ਕਿ ਪਿਛਲੇ ਦਸ ਸਾਲਾਂ, ਭਾਵ ਦੋ ਹਜ਼ਾਰ ਪੰਦਰਾਂ ਤੋਂ ਹਰ ਸਾਲ ਸਾਡੇ ਗਿਆਨਦੀਪ ਪਬਲਿਕ ਸਕੂਲ ਵਿੱਚ ਇਹ ਪ੍ਰਦਰਸ਼ਨੀ ਲਗਵਾਈ ਜਾ ਰਹੀ ਹੈ। ਇਸ ਗਤੀਵਿਧੀ ਰਾਹੀਂ ਸਾਡੇ ਅਧਿਆਪਕ ਸਾਡੀ ਪੜ੍ਹਾਈ ਵਿੱਚ ਰੁਚੀ ਨੂੰ ਵਧਾਉਂਦੇ ਹਨ। ਇਸ ਪ੍ਰਦਰਸ਼ਨੀ ਦਾ ਮਨੋਰਥ ਇਹ ਹੈ ਕਿ ਕੋਈ ਵੀ ਬੱਚਾ ਕਿਤਾਬੀ ਗਿਆਨ ਤੱਕ ਹੀ ਸੀਮਿਤ ਨਾ ਰਹੇ, ਉਹ ਪ੍ਰੈਕਟੀਕਲ ਗਤੀਵਿਧੀਆਂ ਰਾਹੀਂ ਹਰ ਇੱਕ ਵਿਸ਼ੇ ਵਿੱਚ ਨਿਪੁੰਨ ਬਣ ਸਕੇ। ਸਾਡੇ ਅਧਿਆਪਕਾਂ ਦੀ ਇਸ ਮਿਹਨਤ ਨੂੰ ਸੰਬੋਧਿਤ ਮੈਂ ਉਹਨਾਂ ਲਈ ਦੋ ਸਤਰਾਂ ਬੋਲਣੀਆਂ ਚਾਹਾਂਗੀ। जीवन के हर अंधेरे में रोशनी दिखाते हैं आप, बंद हो जाते हैं सारे दरवाजे, नया रास्ता दिखाते हैं आप। सिर्फ किताबी ज्ञान ही नहीं, जीवन जीना सिखाते हैं आप, जीवन जीना सिखाते हैं आप। ਅੱਜ ਦੀ ਇਸ ਪ੍ਰਦਰਸ਼ਨੀ ਵਿੱਚ ਵੀ ਵਿਦਿਆਰਥੀਆਂ ਨੇ ਆਪਣੇ ਸਿਲੇਬਸ ਨਾਲ ਸੰਬੰਧਿਤ ਮਾਡਲ ਤਿਆਰ ਕੀਤੇ ਹਨ। ਇਸ ਪ੍ਰਦਰਸ਼ਨੀ ਦਾ ਸਾਰਾ ਕ੍ਰੈਡਿਟ ਵੀ ਸਾਡੇ ਅਧਿਆਪਕ ਸਾਹਿਬਾਨਾਂ ਨੂੰ ਹੀ ਜਾਂਦਾ ਹੈ, ਜਿਨ੍ਹਾਂ ਨੇ ਸਾਨੂੰ ਇਸ ਗਤੀਵਿਧੀ ਲਈ ਪ੍ਰੇਰਿਤ ਕੀਤਾ ਹੈ ਅਤੇ ਬਹੁਤ ਹੀ ਈਜ਼ੀ ਢੰਗ ਨਾਲ ਸਭ ਕੁਝ ਸਿਖਾਇਆ ਹੈ। ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਸਾਡੇ ਅਧਿਆਪਕ ਇੰਨੇ ਮਿਹਨਤੀ ਹਨ। ਸਾਡੇ ਅਧਿਆਪਕਾਂ ਦੀ ਇਸ ਮਿਹਨਤ ਅੱਗੇ ਅਸੀਂ ਸਿਰ ਝੁਕਾਉਂਦੇ ਹਾਂ ਅਤੇ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਅਧਿਆਪਕਾਂ ਦੀ ਮਿਹਨਤ ਸਦਕਾ ਹੀ ਹਰ ਸਾਲ ਸਾਡੇ ਸਕੂਲ ਦਾ ਨਤੀਜਾ ਵੀ ਬਹੁਤ ਵਧੀਆ ਆਉਂਦਾ। ਵੈਸੇ ਤਾਂ ਹਰ ਸਾਲ ਹੀ ਬਹੁਤ ਵਧੀਆ ਆਉਂਦਾ, ਪਰ ਇਹ ਦੱਸਣ ਵੇਲੇ ਮੈਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਕਿ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੀ ਦਸਵੀਂ ਪ੍ਰੀਖਿਆ ਵਿੱਚ ਦਮਨਜੋਤ ਕੌਰ ਨੇ ਪਚਾਨਵੇਂ ਪਰਸੈਂਟ, ਅਰਸ਼ਵੀਰ ਕੌਰ ਨੇ ਤਰਾਨਵੇਂ ਪਰਸੈਂਟ, ਰਮਨਦੀਪ ਕੌਰ ਨੇ ਬਾਨਵੇਂ ਪਰਸੈਂਟ, ਸਿਮਰਨ ਨੇ ਬਾਨਵੇਂ ਪਰਸੈਂਟ ਅਤੇ ਸ਼ਗਨਦੀਪ ਕੌਰ ਨੇ ਨੱਬੇ ਪਰਸੈਂਟ ਅੰਕ ਪ੍ਰਾਪਤ ਕੀਤੇ ਸਨ। ਨਾਲ ਹੀ ਅੱਠਵੀਂ ਅਤੇ ਪੰਜਵੀਂ ਜਮਾਤ ਦੇ ਨਤੀਜਿਆਂ ਉੱਤੇ ਚਾਨਣਾ ਪਾਉਂਦੇ ਹੋਏ ਮੈਂ ਦੱਸਣਾ ਚਾਹਾਂਗੀ ਕਿ ਸ਼ਗਨਦੀਪ ਬਾਵਾ ਨੇ ਅੱਠਵੀਂ ਜਮਾਤ ਵਿੱਚ ਨੱਬੇ ਪਰਸੈਂਟ ਅਤੇ ਗੁਰਜੋਤ ਸਿੰਘ ਤੇ ਗੁਰਵੀਰ ਸਿੰਘ ਨੇ ਪੰਜਵੀਂ ਜਮਾਤ ਵਿੱਚ ਨੱਬੇ ਪਰਸੈਂਟ ਤੋਂ ਉੱਪਰ ਅੰਕ ਹਾਸਲ ਕੀਤੇ ਸਨ। ਇਹਨਾਂ ਸਾਰੇ ਵਿਦਿਆਰਥੀਆਂ ਨੇ ਇੰਨੇ ਵਧੀਆ ਅੰਕ ਹਾਸਲ ਕਰਕੇ ਆਪਣੇ ਪਿੰਡ, ਸਕੂਲ ਅਤੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ ਅਤੇ ਸਾਬਿਤ ਕਰ ਦਿੱਤਾ ਹੈ ਕਿ ਪੌੜੀਆਂ ਉਹਨਾਂ ਲਈ ਹਨ, ਪੌੜੀਆਂ ਉਹਨਾਂ ਲਈ ਹਨ ਜਿਨ੍ਹਾਂ ਨੇ ਛੱਤ ਤੇ ਜਾਣਾ ਹੈ, ਪਰ ਜਿਨ੍ਹਾਂ ਦੀ ਨਜ਼ਰ ਅਸਮਾਨ ਤੇ ਹੈ, ਉਹਨਾਂ ਨੇ ਆਪਣਾ ਰਸਤਾ ਖੁਦ ਬਣਾਉਣਾ ਹੈ। ਅਤੇ ਨਾਲ ਹੀ ਮੈਂ ਸਾਰੇ ਵਿਦਿਆਰਥੀਆਂ ਨੂੰ ਸੇਧ ਦੇਣ ਲਈ ਦੋ ਸਤਰਾਂ ਬੋਲਣੀਆਂ ਚਾਹਾਂਗੀ ਕਿ हौसले बुलंद कर, रास्तों पे चल दे, तुझे तेरा मुकाम मिल जाएगा। बढ़कर अकेला तू पहल कर, देखकर तुझको काफिला खुद बन जाएगा, काफिला खुद बन जाएगा।
ਅੱਜ ਦੇ ਜੋ ਮੁੱਖ ਮਹਿਮਾਨ ਸਾਹਿਬ, ਜੋ ਕਿ ਸਾਡੇ ਗਿਆਨਦੀਪ ਪਬਲਿਕ ਸਕੂਲ ਦੇ ਵਿਦਿਆਰਥੀਆਂ ਨੂੰ ਆਸ਼ੀਰਵਾਦ ਦੇਣ ਲਈ ਇੱਥੇ ਪਹੁੰਚੇ ਹਨ, ਮੈਂ ਫਿਰ ਤੋਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਅਤੇ ਦੱਸਣਾ ਚਾਹੁੰਦੀ ਹਾਂ ਕਿ ਪਹਿਲਾਂ ਵੀ ਸਾਡੇ ਮੁੱਖ ਮਹਿਮਾਨ ਸਾਹਿਬ ਬੱਚਿਆਂ ਨੂੰ ਕੋਟੀਆਂ ਤੇ ਸ਼ੂਜ਼ ਪੇਂਟ ਕਰਕੇ ਗਏ ਸਨ ਅਤੇ ਅੱਜ ਵੀ ਆਪਣੇ ਆਪਣੇ ਪਰਿਵਾਰ ਦੇ ਮੈਂਬਰਾਂ ਦੀ ਯਾਦ ਨੂੰ ਸਮਰਪਿਤ ਬੱਚਿਆਂ ਦੇ ਨਵੇਂ ਸੈਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਨੂੰ ਕਾਪੀਆਂ ਪੇਂਟ ਕਰਨ ਆਏ ਹਨ। ਉਹਨਾਂ ਨੂੰ ਪੜ੍ਹਾਈ ਲਈ ਪ੍ਰੇਰਿਤ ਕਰਨ ਅਤੇ ਆਸ਼ੀਰਵਾਦ ਦੇਣ ਲਈ ਇੱਥੇ ਪਹੁੰਚੇ ਹਨ। ਮੈਂ ਇੱਕ ਵਾਰ ਫਿਰ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਅਤੇ ਨਾਲ ਹੀ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਇੱਥੇ ਪਹੁੰਚੇ ਹਨ ਅਤੇ ਬੱਚਿਆਂ ਨੂੰ ਪੈਨ ਪੇਂਟ ਕਰਨ ਆਏ ਹਨ। ਇਸ ਦੇ ਨਾਲ ਹੀ ਮੈਂ ਸਰਦਾਰ ਕੁਲਵੰਤ ਸਿੰਘ ਜੀ ਨੂੰ ਸਟੇਜ ਤੇ ਆਉਣ ਲਈ ਰਿਕੁਐਸਟ ਕਰਦੀ ਹਾਂ ਕਿ ਉਹ ਸਟੇਜ ਤੇ ਆਉਣ ਅਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
Hello, very good afternoon sir. ਬਹੁਤਾ ਟਾਈਮ ਤਾਂ ਨਹੀਂ ਮੈਂ ਲੈਂਦਾ ਤੁਹਾਡਾ, ਮੈਨੂੰ ਪਤਾ ਤੁਸੀਂ ਥੋੜ੍ਹਾ ਜਿਹਾ ਕੰਮ। ਤੁਹਾਡੇ ਮਾਡਲਸ ਬਹੁਤ ਵਧੀਆ ਸੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਜਿਸ ਹਿਸਾਬ ਨਾਲ ਤੁਸੀਂ ਮਾਡਲਸ ਬਣਾਏ ਔਰ ਬਹੁਤ ਇਨੋਵੇਟਿਵ ਸੀ। ਸੋ ਐਜੂਕੇਸ਼ਨ ਦਾ ਮੇਨ ਮਕਸਦ ਇਹ ਹੁੰਦਾ, so education is not about ਵੀ ਤੁਸੀਂ ਕਿੰਨੇ ਨੰਬਰ ਲੈਣੇ, ਰਾਈਟ? ਠੀਕ ਹੈ। ਤੁਸੀਂ ਮੂਵੀ ਦੇਖੀ ਹੋਣੀ ਥ੍ਰੀ ਇਡੀਅਟਸ, ਉਹਦੇ ਵਿੱਚ ਨਾ ਉਹ ਅਮੀਰ ਖਾਨ ਇੱਕ ਬੜਾ ਸੋਹਣਾ ਡਾਇਲੋਗ ਕਹਿੰਦਾ ਵੀ ਸਰਕਸ ਦੇ ਵਿੱਚ ਜਿਹੜਾ ਸਰਕਸ ਦਾ ਸ਼ੇਰ ਹੁੰਦਾ, ਹੰਟਰ ਦੇ ਡਰ ਤੋਂ ਤਾਂ ਉਹ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਕੇ ਬਹਿ ਜਾਂਦਾ, ਰਾਈਟ? ਬਟ ਉਹਨੂੰ ਆਪਾਂ ਵੈਲ ਐਜੂਕੇਟਿਡ ਨਹੀਂ ਕਹਾਂਗੇ, ਵੈਲ ਟ੍ਰੇਨਡ ਕਹਾਂਗੇ। ਠੀਕ ਹੈ, ਠੀਕ ਹੈ ਜੀ। ਤਾਂ ਉਹਨੂੰ ਆਪਾਂ ਵੈਲ ਐਜੂਕੇਟਿਡ ਨਹੀਂ ਕਹਾਂਗੇ, ਵੈਲ ਟ੍ਰੇਨਡ ਕਹਾਂਗੇ। ਸੋ ਤੁਹਾਡਾ ਐਜੂਕੇਸ਼ਨ ਦਾ ਜਿਹੜਾ ਮਤਲਬ ਆ, ਉਹ ਉਹ ਨਹੀਂ ਹੋਣਾ ਚਾਹੀਦਾ। ਹਾਂ, ਨੰਬਰ ਇੰਪੋਰਟੈਂਟ ਨੇ, ਕਿਸੇ ਵੀ ਕਾਲਜ ਦੇ ਵਿੱਚ ਜਾਣਾ, ਕਿਤੇ ਪੇਪਰ ਲੈਣਾ, ਕੋਈ ਗਵਰਨਮੈਂਟ ਐਗਜ਼ਾਮ ਦੇਣਾ, ਉਹਦੇ ਮਾਰਕਸ ਇੰਪੋਰਟੈਂਟ ਨੇ ਜ਼ਰੂਰ, ਬਟ ਉਹ ਇੰਨੇ ਵੀ ਨਹੀਂ ਵੀ ਤੁਸੀਂ ਨਰਡ ਬਣ ਜਾਓ, ਰਾਈਟ? ਤੁਸੀਂ ਕਿਤਾਬੀ ਕੀੜਾ ਬਣ ਜਾਓ, ਉਹ ਨਹੀਂ। ਐਜੂਕੇਸ਼ਨ ਦਾ ਮਤਲਬ ਤੁਹਾਡੇ ਦਿਮਾਗ ਨੂੰ ਜਗਾਉਣਾ। ਠੀਕ। ਉਹ ਇੱਥੇ ਕਿ ਮੈਂ ਦੇਖਿਆ ਕਿ ਕਾਫੀ ਲੋਕ ਜਿਹੜੇ ਕਾਫੀ ਬੱਚੇ ਨੇ, ਉਹਨਾਂ ਦਾ ਦਿਮਾਗ ਜਗਿਆ ਹੋਇਆ। ਉਹ ਸਾਰਾ ਜਿਹੜਾ ਕ੍ਰੈਡਿਟ ਹੈ, ਉਹ ਤੁਹਾਡੇ ਪ੍ਰਿੰਸੀਪਲ ਸਰ ਨੇ, ਤੁਹਾਡੇ ਪ੍ਰਿੰਸੀਪਲ ਮੈਮ ਨੇ ਐਂਡ ਤੁਹਾਡੇ ਜਿਹੜੇ ਟੀਚਰਸ ਨੇ, ਉਹਨਾਂ ਨੂੰ ਜਾਂਦਾ, ਰਾਈਟ? ਅਸੀਂ ਵੀ ਇਹਨਾਂ ਤੋਂ ਸਿੱਖਿਆ ਸਭ ਕੁਛ। ਇਹਨਾਂ ਨੇ ਹੀ ਮਤਲਬ ਸਾਨੂੰ ਉਹ ਕੀਤਾ, ਮੋਟੀਵੇਟ ਕੀਤਾ, ਅਹ ਇਹਨਾਂ ਨੇ ਹੀ ਕਿਹਾ ਵੀ ਤੁਸੀਂ ਆਹ ਕਰਨਾ, ਆਹ ਕਰਨਾ। ਸੋ ਇੱਕ ਕਹਾਵਤ ਹੈ ਵੀ ਗੁਰੂ ਬਿਨਾਂ ਗਤ ਨਹੀਂ, ਠੀਕ ਹੈ? ਤਾਂ ਇਹਨਾਂ ਦੀ ਗੱਲ ਮੰਨੋ, ਜੋ ਇਹ ਕਹਿੰਦੇ ਨੇ ਉਹ ਸੁਣੋ, ਰਾਈਟ? ਐਂਡ ਆਪਣੇ ਦਿਮਾਗ ਨੂੰ ਵੱਧ ਤੋਂ ਵੱਧ ਜਗਾਓ, ਨੰਬਰਾਂ ਪਿੱਛੇ ਨਹੀਂ ਜਾਣਾ, ਠੀਕ ਹੈ? ਬਟ ਜਿਹੜਾ ਬੇਸਿਕ ਆ, ਉਹਦੇ ਵੱਲ ਜਾਓ, ਠੀਕ ਹੈ ਜੀ? That's all from my side and ਬਹੁਤ ਵਧੀਆ ਲੱਗਿਆ ਮੈਨੂੰ ਅੱਜ ਆ ਕੇ ਐਂਡ ਹੋਪਫੁਲੀ ਨੈਕਸਟ ਟਾਈਮ ਆਪਾਂ ਜ਼ਰੂਰ ਮਿਲਾਂਗੇ ਐਂਡ ਹੋਰ ਵੱਡਾ ਕਰਾਂਗੇ, ਠੀਕ ਹੈ? ਐਂਡ ਮਾਡਲਸ ਤੁਹਾਡੇ ਹੋਰ ਵਧੀਆ ਹੋਣੇ ਚਾਹੀਦੇ ਨੇ। ਜਿਹੜੇ ਜਿਹੜੇ ਬੱਚੇ ਅਹ, ਨੇ ਹੁਣ ਖਾਨਾ ਪੂਰਤੀ ਕੀਤੀ ਹੈ, ਰਾਈਟ, ਟਰਾਈ ਕਰੋ ਕਿ ਨੈਕਸਟ ਟਾਈਮ ਉਹ ਹੋਰ ਵਧੀਆ ਕਰੋ, ਠੀਕ ਹੈ? ਓਕੇ ਜੀ, thank you so much.
The brain cell, it has it is the main basic unit of communication. It has many it has many different types such as cytoplasm, nucleus, dendrites, uh, axon, and synapse. It takes message from the nerve cell to the brain uh, and send it to the brain. ਸਭ ਤੋਂ ਪਹਿਲਾਂ it has uh, many small branches such as dendrites. There is a, is a long axon which is the longest cell of the brain nerve cell, and it has a nucleus which is surrounded by a wall of cytoplasm. There is some place between the every cell and which is called the synapse. No cell is directly connected to the nerve cell. The light shows the space between them. And there is a nucleus which is surrounded by cytoplasm. The light shows the cytoplasm. For example, the main function of the nerve cell is that uh, if we have a pain in our foot, uh, then the, then the information about uh, that we have pain in our foot, uh, ਸਭ ਤੋਂ ਪਹਿਲਾਂ ਇਹ ਨਰਵ ਸੈੱਲ ਕੋਲ ਪਹੁੰਚੂਗੀ ਤੇ ਫਿਰ ਇਹ ਨਰਵ ਸੈੱਲ ਆ ਜਿਹੜਾ ਉਹ ਰਿਸਪੌਂਸ ਕਰਨਗੇ ਬ੍ਰੇਨ ਦੇ ਲਈ ਤੇ ਫਿਰ ਬ੍ਰੇਨ ਇਹਦੇ ਵਿਰੁੱਧ ਐਕਸ਼ਨ ਚੱਕੂਗਾ। Thank you.
Class my model name is source of water. Source of water are natural source of water that are useful for human, for example, drinking, washing, cooking, et cetera. There are two types of water, surface water and groundwater. Surface water that is found on, on the earth's surface, lakes, rivers, hand pumps, wells. Groundwater as a clean earth the land surface.
ਇਸ ਤਰ੍ਹਾਂ ਦੇ ਪ੍ਰੋਸੈਸ ਦਾ ਜ਼ਿਆਦਾਤਰ ਮੋਸਟ ਆਫ ਰਾਜਸਥਾਨ ਦੇ
ਆ ਰਹੀ ਹੈ, ਆ ਰਹੀ ਹੈ, ਸਾਰਿਆਂ ਦੀ ਆ ਰਹੀ ਹੈ, ਆ ਰਹੀ ਹੈ।
ਇਸ ਦੇ ਵਿੱਚ ਜਿਹੜਾ ਰੇਨ ਦਾ ਪਾਣੀ ਹੈ, ਉਹਨੂੰ ਛੱਤ ਦੇ ਉੱਪਰ ਇੱਕ ਟੈਂਕ ਬਣਾ ਕੇ ਉਸ ਵਿੱਚ ਇਕੱਠਾ ਕਰ ਲਿਆ ਜਾਂਦਾ ਹੈ, ਜਿਹਨੂੰ ਕਿ ਆਪਾਂ ਕਲੈਕਸ਼ਨ ਟੈਂਕ ਦਾ ਨਾਮ ਦਿੰਦੇ ਹਾਂ। ਆਪਣੇ ਇਲਾਕੇ ਦੀ ਜਿਹੜਾ ਭਾਸ਼ਾ ਵਿੱਚ ਇਹਨੂੰ ਟਾਂਕਾ ਵੀ ਕਿਹਾ ਜਾਂਦਾ ਹੈ। ਇਸ ਵਿੱਚ ਜਿਹੜਾ ਪਾਣੀ ਆ, ਉਹ ਇਕੱਠਾ ਹੁੰਦਾ ਹੈ ਅਤੇ ਪਾਈਪਿੰਗ ਪਾਈਪ ਲਾਈਨਸ ਦੇ ਰਾਹੀਂ ਨੈਕਸਟ ਫਿਲਟਰੇਸ਼ਨ ਤੱਕ ਪਹੁੰਚਾਇਆ ਜਾਂਦਾ, ਜਿਹਨੂੰ ਕਿ ਪਾਈਪਿੰਗ ਪ੍ਰੋਸੈਸ ਦਾ ਨਾਮ ਦਿੱਤਾ ਜਾਂਦਾ ਹੈ। ਫਿਲਟਰੇਸ਼ਨ ਟੈਂਕ ਦੇ ਵਿੱਚ ਵਰਖਾ ਦੇ ਪਾਣੀ ਵਿੱਚ ਜਿਹੜੀਆਂ ਅਸ਼ੁੱਧੀਆਂ ਮਿਲੀਆਂ ਹੁੰਦੀਆਂ ਨੇ, ਫਿਲਟਰੇਸ਼ਨ ਟੈਂਕ ਦੇ ਰਾਹੀਂ ਉਹਨਾਂ ਨੂੰ ਸਾਫ਼ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਫਿਲਟਰੇਸ਼ਨ ਟੈਂਕ ਦੇ ਵਿੱਚੋਂ ਪਾਣੀ ਸਾਫ਼ ਹੋ ਕੇ ਆਪਣਾ ਮੇਨ ਟੈਂਕ ਤੱਕ ਪਹੁੰਚਦਾ ਹੈ, ਜਿਸ ਦੇ ਵਿੱਚ ਆਪਾਂ ਪਾ- ਪਾਣੀ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਆਪਣੇ ਡੇਲੀ ਲਾਈਫ ਯੂਜ਼ ਦੇ ਲਈ, ਆਪਣੀ ਡੇਲੀ ਲਾਈਫ ਵਰਕ ਦੇ ਲਈ ਯੂਜ਼ ਕਰ ਸਕਦੇ ਹਾਂ। ਕਈ ਵਾਰ ਵਰਖਾ ਤੋਂ ਪਾਣੀ।
ਇਹ 'ਚ ਪਾਣੀ ਦਾ ਪ੍ਰੈਸ਼ਰ ਬਣਾਇਆ, ਜਦੋਂ ਪਾਣੀ ਦਾ ਪ੍ਰੈਸ਼ਰ ਜਾਂਦਾ ਤਾਂ ਲਿਫਟ ਹੁੰਦੀ ਜਾਂਦੀ ਹੈ।
ਇਹ ਵੀ ਬਹੁਤ ਫਰਕ ਪਏ, ਬਹੁਤ ਫਰਕ ਹੈ, ਲੇਕਿਨ ਮਿਹਨਤ ਘੱਟ ਕਰੀ ਗਈ ਹੈ ਵੀ ਦੋ ਦਿਨਾਂ ਦੀ ਗੱਲ ਹੈ ਨਾ।
ਇਹ ਆਮ ਕਰਕੇ ਏਜੰਸੀਆਂ 'ਚ ਕਾਰ ਵਾਸ਼ਿੰਗ ਵਾਸਤੇ, ਕਾਰ ਦੀ ਸਰਵਿਸ ਵਾਸਤੇ ਇਹ ਛੋਟੇ ਲੈਵਲ ਦੀ ਹੈ।
ਇਹਦੇ ਨਾਲ ਐਡੀਸ਼ਨ ਹੋਰ ਵੀ ਚੀਜ਼।